ਕਿਵੇਂ ਬਟਾਲੇ ਵਾਲਿਓ? ਕਹਿੰਦੇ ਨੇ ਕਿ ਬਟਾਲੇ ਦੇ ਘਰ ਘਰ ਦੇ ਵਿੱਚ ਚੱਲ ਪਈ ਇਹ ਗੱਲ ਕਿ ਸੰਗਰ ਕਰਦਾ ਹੈ ਸਾਰੇ ਮਸਲੇ ਹੱਲ, ਤੇ ਉਹ ਵੀ ਮਿੰਟਾਂ 'ਚ, ਯਾਨੀ ਕਿ ਚੁਟਕੀਆਂ 'ਚ। ਇਹ ਖੱਪਰੌਲਾ ਦਿਨੋਂ ਦਿਨ ਅਸਮਾਨੀ ਗੂੰਜਣ ਲੱਗ ਪਿਆ ਤੇ ਇੱਧਰ ਹਲਕੇ ਬਟਾਲੇ ਦੇ ਵਿੱਚ ਹੁਣ ਇਹ ਗੱਲ ਜ਼ੋਰਾਂ ਤੇ ਚੱਲ ਰਹੀ ਹੈ ਕਿ ਸੰਗਰ ਲਗਾਉਂਦਾ ਹੈ ਨੋਟਾਂ ਦੇ ਲੰਗਰ। ਹਲਕਾ ਬਟਾਲਾ ਦੇ ਸਿਰਕੱਢ ਕਾਂਗਰਸੀ ਆਗੂ ਗੁਰਵਿੰਦਰ ਸੰਗਰ ਹੁਣ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਰਹੇ। ਉਹਨਾਂ ਦਾ ਦਾਅਵਾ ਹੈ ਕਿ ਉਹ ਗੱਲਾਂ ਨਹੀਂ ਕਰਦੇ, ਉਹਨਾਂ ਦਾ ਕੰਮ ਬੋਲਦਾ ਹੈ ਕੰਮ। ਘਰ ਘਰ ਦੇ ਵਿੱਚ ਚੱਲ ਰਹੀ ਸੰਗਰ ਦੀ ਚਰਚਾ ਗਵਾਹੀ ਭਰਦੀ ਹੈ ਕਿ ਬਟਾਲਾ ਦੇ ਸਿਆਸੀ ਅਸਮਾਨ ਤੇ ਧਰੂ ਤਾਰੇ ਦੇ ਵਾਂਗ ਚਮਕੇਗਾ ਸੰਗਰ। ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਜਿਸ ਦਾ ਖੇਤ ਉਸ ਦੀ ਰੇਤ, ਇਸੇ ਤਰ੍ਹਾਂ ਰਾਹੁਲ ਗਾਂਧੀ ਦੀ ਸੋਚ ਹੈ ਜੇ ਓ ਬੀ ਸੀ ਦਾ ਇਹ ਵੱਡਾ ਵੋਟ ਬੈਂਕ ਤਾਂ ਮੌਕਾ ਵੀ ਓ ਬੀ ਸੀ ਨੇਤਾ ਨੂੰ ਮਿਲੇ। ਹੁਣ ਸਾਰੀ ਕਹਾਣੀ ਸਮਝਣ ਲਈ ਤੁਹਾਨੂੰ ਕੁਝ ਸਮਾਂ ਕੱਢ ਕੇ ਇਹ ਵੀਡੀਓ ਪੂਰੀ ਜ਼ਰੂਰ ਵੇਖਣੀ ਪਵੇਗੀ। ਮਾਮਲਾ ਸ਼ੁਰੂ ਹੁੰਦਾ ਹੈ ਦੀਵਾਲੀ ਦੀ ਰਾਤ ਨੂੰ ਬੈਂਕ ਕਲੋਨੀ 'ਚ ਬਣੀਆਂ ਝੌਂਪੜੀਆਂ ਨੂੰ ਅੱਗ ਲੱਗਣ ਤੋਂ ਬਾਅਦ ਸਭ ਕੁਝ ਸੜ ਕੇ ਸਵਾਹ ਹੋ ਚੁੱਕਾ ਸੀ। ਕਈ ਸਿਆਸੀ ਲੋਕ ਆਏ, ਫੋਟੋਆਂ ਫੇਸਬੁੱਕ ਤੇ ਪਾਈਆਂ ਤੇ ਗੱਲਾਂ ਦਾ ਕੜਾਹ ਖਵਾ ਕੇ ਚੱਲਦੇ ਬਣੇ। ਕਿਸੇ ਨੇ ਪੀੜਤਾਂ ਦੇ ਅੱਥਰੂ ਨਹੀਂ ਪੂੰਝੇ, ਕੋਈ ਮਦਦ ਨਹੀਂ ਕੀਤੀ। ਇਹ ਦੁੱਖੜਾ ਦੱਸਿਆ ਚੋਪੜ ਵਾਸੀ ਪੀੜਤ ਨੇ। ਚੋਪੜ ਵਾਸੀ ਕਹਿੰਦੇ ਅਸੀਂ ਰੱਬ ਨਾਲ ਨਾਰਾਜ਼ ਸੀ ਤੇ ਰੱਬ ਨਾਲ ਗਿਲਾ ਸ਼ਿਕਵਾ ਕਰਨ ਲੱਗੇ ਕਿ ਰੱਬਾ ਭੇਜ ਕੋਈ ਆਪਣਾ ਫਰਿਸ਼ਤਾ। ਇੰਨੇ ਨੂੰ ਗੱਡੀਆਂ ਆ ਕੇ ਰੁਕਦੀਆਂ ਨੇ, ਗੁਰਿੰਦਰ ਸੰਗਰ ਉਤਰਦੇ ਹੀ ਆਪਣੇ ਗਲ ਦੇ ਨਾਲ ਲਗਾ ਲੈਂਦੇ ਨੇ ਤੇ ਕਹਿੰਦੇ ਸੀਨੇ ਠੰਡ ਪੈ ਜਾਂਦੀ ਹੈ। ਸਾਡੀ ਪੀੜਾ ਸੁਣ ਕੇ ਸੰਗਰ ਬਹੁਤ ਭਾਵੁਕ ਹੋਏ। ਉਸੇ ਵੇਲੇ ਸਾਨੂੰ ਗੱਡੀਆਂ 'ਚ ਬਿਠਾਇਆ ਤੇ ਆਪਣੇ ਘਰ ਲੈ ਗਏ। ਵਧੀਆ ਚਾਹ ਪਾਣੀ ਤੇ ਨਾਸ਼ਤਾ ਕਰਾ ਕੇ ਪੰਜਾਹ ਹਜ਼ਾਰ ਦੀ ਮੋਟੀ ਰਕਮ ਸਾਡੇ ਹੱਥ ਤੇ ਰੱਖ ਦਿੱਤੀ ਤੇ ਕਿਹਾ ਜਾਓ ਹੁਣ ਆਪਣੀ ਛੱਤ ਪਵਾਓ, ਆਪਣਾ ਘਰ ਬਣਾਓ, ਸਾਮਾਨ ਲਓ, ਲੋੜ ਪਈ ਤਾਂ ਸੰਗਰ ਤੁਹਾਡੀ ਸੇਵਾ 'ਚ ਹਾਜ਼ਰ ਹੈ। ਖੁਸ਼ੀ 'ਚ ਸੰਗਰ ਨੂੰ ਅਸੀਸਾਂ ਦਿੰਦੇ, ਭੰਗੜੇ ਪਾਉਂਦੇ ਬਸਤੀ 'ਚ ਪਹੁੰਚੇ ਇਹ ਚੋਪੜ ਵਾਸੀ। ਹਲਕਾ ਬਟਾਲਾ ਤੋਂ ਕਾਂਗਰਸੀ ਆਗੂ ਗੁਰਿੰਦਰ ਸੰਗਰ ਐਸਾ ਪਾਰਸ ਨਿਕਲਿਆ ਜੋ ਵੀ ਆ ਕੇ ਜੁੜਿਆ ਸੋਨਾ ਬਣ ਗਿਆ। ਜਨਾਬ, ਹੁਣ ਕੁਝ ਰਾਜ ਦੀਆਂ ਗੱਲਾਂ ਨੇ ਜਿਹੜੀਆਂ ਅਸੀਂ ਜਨਤਕ ਨਹੀਂ ਕਰ ਸਕਦੇ। ਜਦੋਂ ਅਸੀਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਓ ਬੀ ਸੀ ਤੇ ਸਿਆਸੀ ਆਗੂ ਵੱਡੀ ਗਿਣਤੀ 'ਚ ਗੁਰਵਿੰਦਰ ਸੰਗਰ ਦੇ ਘਰ ਉਹਨਾਂ ਦੇ ਡਰਾਇੰਗ ਰੂਮ 'ਚ ਬੈਠੇ ਵੇਖੇ, ਇਕੱਠੇ ਬੈਠ ਚਾਹ ਪਾਣੀ ਪੀਂਦੇ ਤੇ ਸੰਗਰ ਨਾਲ ਇਕਜੁੱਟਤਾ ਦਾ ਦਾਅਵਾ ਕਰਦੇ ਵੇਖੇ, ਤਾਂ ਅਸੀਂ ਵੀ ਹੈਰਾਨ ਰਹਿ ਗਏ ਕਿ ਸਾਈਆਂ ਕਿਤੇ ਤੇ ਵਧਾਈਆਂ ਕਿਤੇ, ਕੁੜਕੁੜ ਕਿਤੇ ਤੇ ਆਂਡੇ ਕਿਤੇ। ਪਰ ਸਾਰਿਆਂ ਨੇ ਇੱਕ ਸੁਰ 'ਚ ਕਿਹਾ, ਬੱਲਿਆ ਇੱਕ ਮੌਕਾ ਹੁਣ ਓ ਬੀ ਸੀ ਨੂੰ ਚਾਹੀਦਾ ਜੇ। ਸੰਗਰ ਨੇ ਕਿਹਾ ਮਨੁੱਖਤਾ ਦੀ ਸੇਵਾ ਕਰਨਾ ਮੇਰਾ ਧਰਮ ਹੈ, ਕਿਸੇ ਸਿਆਸੀ ਲਾਹੇ ਲਈ ਮਦਦ ਨਹੀਂ ਕੀਤੀ। ਹੁਣ ਤੱਕ ਸੈਂਕੜੇ ਪਰਿਵਾਰਾਂ ਦੇ ਘਰ ਬਣਵਾ ਕੇ ਦੇ ਚੁੱਕਾ ਹਾਂ, ਸੈਂਕੜੇ ਧੀਆਂ ਦੇ ਵਿਆਹ ਕਰ ਚੁੱਕਾ ਹੈ, ਬਹੁਤ ਸਾਰੇ ਮਰੀਜ਼ਾਂ ਦੇ ਮੁਫਤ ਇਲਾਜ ਵੀ ਕਰਵਾ ਚੁੱਕਾ ਹੈ, ਧਾਰਮਿਕ ਸਥਾਨਾਂ ਤੇ ਖੁੱਲ੍ਹੇ ਗੱਫੇ ਦੀ ਭੇਟਾ ਵੀ ਦੇ ਚੁੱਕਾ ਹੈ, ਜ਼ਰੂਰਤਮੰਦ ਬੱਚਿਆਂ ਦੇ ਪਰਿਵਾਰਾਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕਦਾ ਹੈ ਔਰ ਕਈਆਂ ਦੇ ਘਰਾਂ ਦੇ ਵਿੱਚ ਰਾਸ਼ਨ ਵੀ ਹਰ ਮਹੀਨੇ ਦਿੰਦਾ ਹੈ। ਸੋ ਇਹ ਹੈ ਗੁਰਵਿੰਦਰ ਸੰਗਰ, ਜਿਹੜਾ ਗਰੀਬਾਂ ਦੇ ਲਈ ਮਸੀਹਾ ਹੈ। ਇਹ ਸਾਰਾ ਕੁਝ ਕਿਸੇ ਸਿਆਸੀ ਲਾਹੇ ਲਈ ਨਹੀਂ ਕਰ ਰਿਹਾ, ਸਿਰਫ ਮਨੁੱਖਤਾ ਨੂੰ ਧਿਆਨ 'ਚ ਰੱਖ ਕੇ ਕਰਦਾ ਹੈ। ਗੁਰਵਿੰਦਰ ਸੰਗਰ ਨੇ ਕਿਹਾ, ਮੈਨੂੰ ਹਲਕਾ ਬਟਾਲਾ ਤੋਂ ਅਥਾਹ ਪਿਆਰ ਤੇ ਸਤਿਕਾਰ ਮਿਲ ਰਿਹਾ ਹੈ। ਕਰੋੜਾਂ ਰੁਪਏ ਹੁਣ ਤੱਕ ਸੇਵਾ 'ਚ ਲਗਾ ਚੁੱਕਾ ਹਾਂ ਤੇ ਮੈਂ ਗੱਲਾਂ ਨਹੀਂ ਕਰਦਾ, ਮੇਰਾ ਬਸ ਕੰਮ ਬੋਲਦਾ ਏ। ਤੁਸੀਂ ਵੇਖੀ ਚੱਲੋ ਮੈਂ ਬਟਾਲੇ ਦੀ ਨੁਹਾਰ ਕਿੱਦਾਂ ਬਦਲਦਾ।
ਅਸੀਂ ਪੁਰਾਣੀ ਮਾਲ ਮੰਡੀ ਬੀਕੋ ਬੈਕ ਸਾਈਡ ਝੁੱਗੀ ਝੌਂਪੜੇ ਵਾਲੇ ਹੈਗੇ ਸਰ। ਤੇ ਦੀਵਾਲੀ ਵਾਲੇ ਦਿਨ ਨਾ ਮਤਲਬ ਅਸੀਂ ਸੋ ਗਏ ਸੀ। ਇਹਨਾਂ ਦੀ ਦੁਕਾਨ ਸੀ ਦੇਵੀ ਲਾਲ ਦੀ, ਇੱਕ ਕਬਾੜੀ ਦੀ ਦੁਕਾਨ ਹੈਗੀ ਬਾਜੀਗਰ ਵਿਚਾਰਾ। ਤੇ ਰਾਤ ਗਿਆਰਾਂ ਵਜੇ ਯਾਨੀ ਕਿ ਕੋਈ ਸੁਰਲੀ ਡਿੱਗੀ ਗਈ ਇਹਨਾਂ ਦੀ ਦੁਕਾਨ ਤੇ, ਤੇ ਉਹਦੇ ਵਜ੍ਹਾ ਨਾਲ ਪਹਿਲਾਂ ਫਿਰ ਕਬਾੜੀਏ ਦੀ ਦੁਕਾਨ ਨੂੰ ਅੱਗ ਲੱਗ ਗਈ, ਇਹਨਾਂ ਦੀ ਵੀ ਲੱਗ ਗਈ। ਫਿਰ ਨਾਲ ਹੀ ਮੇਰੀ ਝੁੱਗੀ ਆ, ਸ਼ਿਵ ਜੀ ਦਾ ਮੰਦਿਰ ਨਾਲ ਹੀ ਅੰਦਰ ਬਣਾਇਆ ਝੁੱਗੀ ਤੇ, ਸੰਗਤ ਉਂਗਤ ਆਉਂਦੀ ਹੈ ਸਾਡੇ। ਤੇ ਫਿਰ ਉਹ ਉਹਨਾਂ ਨੂੰ ਤਾਂ ਸੇਕ ਔਕਾ ਲੱਗਿਆ, ਉਹ ਵੀ ਸੜ ਗਈ ਹੈਗੀ ਤੇ ਜਾਨੀ ਨੁਕਸਾਨ ਨਹੀਂ ਹੋਇਆ। ਫਿਰ ਜਨਾਬ ਕੋਲੇ ਆਏ ਸੀ ਇਹ, ਇਹਨਾਂ ਨੂੰ ਸੱਦਿਆ ਗਿਆ, ਇਹਨਾਂ ਨੇ ਸਾਡੀ ਮਦਦ ਕੀਤੀ। ਅਸੀਂ ਧੰਨਵਾਦ ਮੰਨਦੇ ਹਾਂ ਵੀ ਸਾਡੀ ਹੱਥ ਬਾਂਹ ਫੜੀ ਇਹਨਾਂ ਨੇ, ਬਹੁਤ ਬਹੁਤ ਸ਼ੁਕਰੀਆ। ਹੁਣ ਅਸੀਂ ਰਹਿਣ ਵਾਲੇ ਹੋ ਜਾਂਗੇ, ਅਸੀਂ ਸਾਰੀ ਜ਼ਿੰਦਗੀ ਇਹਨਾਂ ਦਾ ਗੁਣ ਗਾਵਾਂਗੇ ਵੀ ਸਾਨੂੰ ਮਦਦ ਇੰਨੇ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਬਹੁਤ ਆਏ ਹੈਗੇ ਪਰ ਨਹੀਂ ਕਿਸੇ ਨੇ ਜਿਵੇਂ ਨਗਦੀ ਹੱਥ ਫੜਿਆ ਨਾ ਸਾਡਾ। ਇਹ ਪਹਿਲਾ ਚਾਂਸ ਮੈਂ ਵੇਖਿਆ ਜ਼ਿੰਦਗੀ ਦੇ ਵਿੱਚ, ਕਿਸੇ ਨੇ ਨਹੀਂ ਕੀਤੀ।
ਜਿਹੜੇ ਬਾਕੀ ਮਦਦ ਕਰਨਾ।
ਅੱਗੇ ਵੀ ਝੁੱਗੀਆਂ ਨੂੰ ਅੱਗ ਲੱਗੀ ਹੈਗੀ ਸਾਡੀ, ਇਹ ਤੀਜਾ ਚੌਥਾ ਗੇੜਾ ਹੈਗਾ ਸਾਡੀ ਅੱਗ ਲੱਗੀ ਨੇ, ਪਰ ਇਤਨਾ ਨਹੀਂ ਹੋਇਆ ਸਾਡੇ ਨਾਲ। ਆ ਪਹਿਲਾ ਚਾਂਸ ਹੈ ਸਾਡਾ। ਸੰਗਰ ਸਾਹਿਬ ਆਏ ਸੀ ਸਾਡੇ ਕੋਲੇ, ਉਹਨਾਂ ਨੂੰ ਮੌਕਾ ਸੌਕਾ ਦੇਖਿਆ ਗਾ। ਅਸੀਂ ਸਾਰੇ ਇਕੱਠੇ ਹੋਏ, ਇਕੱਠੇ ਹੋ ਕੇ ਇਹਨਾਂ ਨੇ ਆਖਿਆ ਵੀ ਇੰਨੀ ਅਸੀਂ ਆਪਾਂ ਤੁਹਾਡੀਆਂ ਝੁੱਗੀਆਂ ਉਗੀਆਂ ਬਣਾ ਕੇ ਦਾਂਗੇ, ਤੁਸੀਂ ਡਰੋ ਨਾ, ਬਾਕੀ ਘਰ ਮਕਾਨ ਵੀ ਤੁਹਾਨੂੰ ਬਣਾ ਕੇ ਦਾਂਗੇ, ਮੇਰੀ ਪਹੁੰਚ ਜਿੰਨੀ ਜੇ ਪਹੁੰਚਦੀ ਹੈ, ਵੀ ਤੁਹਾਨੂੰ ਇਵੇਂ ਗੰਦਗੀ 'ਚ ਨਹੀਂ ਰਹਿਣ ਦਾਂਗਾ। ਜਿੰਨੇ ਵੀ ਘਰ ਹੈਗੇ ਸਾਰਿਆਂ ਨੇ ਵਾਅਦੇ ਨਾਲ ਕਹਿ ਕੇ ਗਿਆ, ਤੜੀ ਨਾਲ ਕਹਿ ਕੇ ਆਇਆ ਸਾਨੂੰ।
ਇਹਨਾਂ ਦੀਆਂ ਝੌਂਪੜੀਆਂ ਸੜ ਗਈਆਂ ਸੀ ਤੇ ਬਾਹਰ ਸੁੱਤੇ ਸੀ। ਤੇ ਮੈਂ ਤਦ ਕਰਕੇ ਅੱਜ ਮੈਂ ਜਦੋਂ ਆਪਣੀ ਸਾਢੇ ਚਾਰ ਵਜੇ ਮੈਂ ਗਿਆ ਸੀ ਉੱਥੇ, ਮੈਂ ਦੇਖ ਕੇ ਆਇਆ ਤੇ ਇਹਨਾਂ ਦੀ ਸੱਚਮੁੱਚ ਇਹ ਵਿਚਾਰੇ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਉੱਥੇ, ਬਿਲਕੁਲ ਬਾਹਰ ਹੀ ਬੈਠੇ ਹੋਏ ਸੀ ਉੱਥੇ। ਤੇ ਮੈਂ ਜਦੋਂ ਜਾ ਕੇ ਦੇਖਿਆ ਤੇ ਕਹਿੰਦੇ ਵੀ ਸਾਨੂੰ ਤਰਪਾਲ ਤੇ ਇਹਦੇ ਵਾਸਤੇ ਚੌ ਬਹਿਣ ਖਲੋਣ ਵਾਸਤੇ ਸਾਨੂੰ ਜਗ੍ਹਾ ਚਾਹੀਦੀ ਹੈ, ਮਤਲਬ ਛੱਤ ਵਾਸਤੇ। ਤੇ ਫਿਰ ਮੈਂ ਕਿਹਾ ਵੀ ਚਲੋ ਠੀਕ ਹੈ, ਤੁਸੀਂ ਮੇਰੇ ਨਾਲ ਆ ਜਾਓ। ਤੇ ਮੈਂ ਇਹਨਾਂ ਦੀ ਜਿੰਨੀ ਬਣਦੀ ਮਦਦ, ਇਹਨਾਂ ਚਾਲੀ ਪੰਜਾਹ ਹਜ਼ਾਰ ਮੰਗਿਆ ਸੀ, ਮੈਂ ਪੰਜਾਹ ਹਜ਼ਾਰ ਰੁਪਇਆ ਇਹਨਾਂ ਨੂੰ ਕੈਸ਼ ਦਿੱਤਾ ਜੀ। ਨਹੀਂ, ਮੇਰੇ ਵੱਲੋਂ, ਆਪਣੇ ਵੱਲੋਂ ਜੀ, ਇਹਦੀ ਕੋਈ ਵੀ ਸਿਆਸੀ ਰਾਏ ਨਹੀਂ, ਕਿਉਂਕਿ ਇਨਸਾਨੀਅਤ ਸਭ ਤੋਂ ਪਹਿਲਾਂ ਜ਼ਰੂਰੀ ਹੈ ਜੀ। ਠੀਕ ਹੈ ਜੀ, ਇਹ ਇਨਸਾਨ ਆ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਪਹਿਲਾਂ ਇਨਸਾਨੀਅਤ ਜ਼ਰੂਰੀ ਹੈ ਜੀ। ਅੱਗੇ ਵੀ ਆਲਰੇਡੀ ਮੈਂ ਇੱਕ ਸੌ ਪੈਂਹਠ ਲੋਕਾਂ ਦੇ ਘਰ ਬਣਾ ਚੁੱਕਾ ਵਾਂ ਆਪਣੇ ਹਲਕੇ ਦੇ ਵਿੱਚ। ਮੈਂ ਕਦੀ ਵੀ ਸਿਆਸੀ ਲਾਹਾ ਲੈਣ ਵਾਸਤੇ ਕਦੀ ਵੀ ਫੇਸਬੁੱਕ ਤੇ ਜਾਂ ਮੈਂ ਸੋਸ਼ਲ ਮੀਡੀਆ, ਤੁਸੀਂ ਵੀ ਮੀਡੀਆ ਤੇ ਪਿਛਲੇ ਕੋਈ ਵੀਹ ਸਾਲ ਤੋਂ ਮੀਡੀਆ ਚਲਾ ਰਹੇ ਹੋ, ਕਦੀ ਵੀ ਮੈਂ ਆਪਣਾ ਸੋਸ਼ਲ ਮੀਡੀਆ ਤੇ ਇਹ ਨਹੀਂ, ਇਹ ਸ਼ੋਅ ਨਹੀਂ ਕੀਤਾ ਵੀ ਮੈਂ ਆਹ ਫਲਾਣਾ ਕੰਮ ਕਰ। ਦੋ ਸੌ ਇਕਤਾਲੀ ਕੁੜੀ ਕੁੜੀਆਂ ਦੇ ਵਿਆਹ ਕਰ ਚੁੱਕਾ ਮੈਂ ਅਜੇ ਤੱਕ ਆਪਣੇ ਹਲਕੇ ਦੇ ਵਿੱਚ ਤੇ ਇੱਕ ਸੌ ਪੈਂਹਠ ਛੱਤਾਂ ਪਾ ਚੁੱਕਾ ਵਾਂ। ਜਾ ਕੇ ਡੱਲੇ ਜਾ ਕੇ ਦੇਖੋ ਜੀ, ਮੈਂ ਮੇਰੇ ਘਰ ਕੰਮ ਚੱਲਣ ਵੀ ਡੇ ਇਸ ਟਾਈਮ, ਠੀਕ ਹੈ ਨਾ? ਪਰ ਮੈਂ ਕਦੀ ਵੀ ਕਿਸੇ ਨੂੰ ਆਪ- ਮਤਲਬ ਨਹੀਂ ਕਿ ਛੱਤ ਤੋਂ ਵਾਂਝਾ ਰਹਿਣ ਦਾ ਮੇਰਾ ਜਿਹੜਾ ਮੇਰਾ ਮਕਸਦ ਆ, ਉਹ ਛੱਤ ਤੋਂ ਵਾਂਝਾ ਨਹੀਂ ਕਿਸੇ ਨੂੰ ਰਹਿਣ ਦੇਣਾ।